ਸਾਡੀ ਰੁੱਸੀ ਫਿਰੇ ਕਰਤਾਰੋ, ਕੌਣ ਮਨਾਵੇ ਹੀਰ ਨੂੰ, ਹਾਏ ਜਿੰਦ ਨਿਕਲ ਚੱਲੀ ਵੇ ਲੱਗੀ ਤੋੜ ਸਰੀਰ ਨੂੰ। ਐਵੇਂ ਠੇਕੇਦਾਰ ਨਾ ਤੋਲੇ, ਸੁਣ ਲੋ ਸਾਫ ਨਜੀਰ ਜੀ, ਹਾਏ ਜਿੰਦ ਨਿਕਲ ਚੱਲੀ ਵੇ ਲੱਗੀ ਤੋੜ ਸਰੀਰ ਨੂੰ। ਮੰਜੀ ਡਾਹ ਕੇ ਬੋਹੜ ਦੇ ਸਾਵੇਂ, ਸਭ ਨੂੰ ਕੰਡਾ ਕੰਡਾ ਪਰਤਾਵੇਂ, ਆਪ ਤਾਂ ਖਾ ਜਾਨਾ ਰੀਠੇ ਜਿੰਨੀ ਵੇ, ਅਮਲੀ ਦੇ ਘਰ ਦਰਜਣ ਨੰਗ ਤੜੰਗੀ ਫਿਰਦੀ ਵੇ।
ਏ ਠੀਕ ਆ।
ਰੱਬ ਨੇ ਦੋ ਬਖਸ਼ਤੇ ਨਿਆਣੇ, ਆਪੇ ਦੇਊ ਖਾਣ ਨੂੰ ਦਾਣੇ, ਤੈਨੂੰ ਫਿਕਰ ਨਾ ਭੋਰਾ ਨੀ। ਸਿਰ ਦੀਆਂ ਸਾਂਗਾਂ ਸਦੋਂ ਮੰਜੀ ਨਾਲ ਜੁੜਿਆ ਰਹਿਣਾ ਵੇ, ਸਿਰ ਦੀਆਂ ਸਾਂਗਾਂ ਸਦੋਂ ਮੰਜੀ ਨਾਲ ਜੁੜਿਆ ਰਹਿਣਾ ਵੇ। ਆਪ ਤਾਂ ਖਾ ਜਾਨਾ ਰੀਠੇ ਜਿੰਨੀ, ਤੈਨੂੰ ਫਿਕਰ ਨਾ ਭੋਰਾ ਵੇ, ਸਿਰ ਦੀਆਂ ਸਾਂਗਾਂ ਸਦੋਂ ਮੰਜੀ ਨਾਲ ਜੁੜਿਆ ਰਹਿਣਾ ਵੇ। ਰੱਬ ਨੇ ਦੋ ਬਖਸ਼ਤੇ ਨਿਆਣੇ, ਆਪੇ ਦੇਊ ਖਾਣ ਨੂੰ ਦਾਣੇ, ਤੈਨੂੰ ਫਿਕਰ ਨਾ ਭੋਰਾ ਨੀ, ਮੇਰੇ ਜਿਉਂਦੇ ਤੈਨੂੰ ਕਿਸੇ ਗੱਲ ਦਾ ਝੋਰਾ ਨੀ।
ਠੀਕ।
ਠੀਕ ਆ।